ਗੈਸ ਗੰਦਾ ਹੁੰਦਾ, ਦੁੱਧ ਉੱਬਲ ਜਾਂਦਾ, ਬਹੁਤੇ ਚੀਨੀ ਪੱਤੀ ਪਾ ਲੈਂਦੀ। ਆਪ ਅਜੇ ਤੱਕ ਦਸ ਚਾਹ ਦਾ ਪਤਾ ਨਹੀਂ ਕੀ ਪਤਾ ਕਿੱਥੇ ਗਈ ਫਿਰਨ। ਆਵਾਜ਼ ਵੀ ਨਹੀਂ ਦਿੰਦੀ, ਬੁਲਾਇਆ ਵੀ ਨਹੀਂ ਬੋਲਦੀ, ਕਿੱਥੇ ਗਈ ਆ। ਚੱਲਾਂ ਫਿਰ ਮੈਂ ਆਪੇ ਜਾ ਕੇ ਬਣਾਉਣੀ ਆ ਕਿ ਨਹੀਂ ਸੁਣਦੀ ਤੇ। ਚਾਹ ਪਾਣੀ ਦਾ ਕੋਈ ਪਤਾ ਕਿ ਨਹੀਂ? ਰਾਤ ਦੀ ਰੋਟੀ ਦਾ ਟਾਈਮ ਹੋ ਗਿਆ ਨਾ ਤੇ ਚਾਹ ਦਾ ਟਿਕਾਣਾ ਨਹੀਂ ਇਹਨਾਂ ਦਾ। ਮੈਂ ਬਣਾ ਲਿਆ ਕਰਨੀ ਆਪੇ। ਮਾਂ ਨੂੰ ਕਹਿਣਾ ਟਾਈਮ ਨਾਲ ਦੇ ਦਿਆ ਕਰੇ ਚਾਹ ਚੁ। ਪੈਨਸ਼ਨ ਲੈਣ ਦਾ ਪਤਾ ਵਾ ਤੇ ਚਾਹ ਦਾ ਨਹੀਂ ਪਤਾ ਟਾਈਮ ਨਾਲ ਦੇਣੀ।
ਆ ਲੈ ਫੜ ਮਾਤਾ, ਚਾਹ ਫੜ।
ਹੋ ਗਿਆ ਟਾਈਮ ਚਾਹ ਦਾ? ਆ ਨਿਰੀ ਚਾਹ ਲੈਣ ਦੀ, ਕੋਈ ਬਿਸਕੁਟ ਕੋਈ ਛੋਲੇ ਲਿਆ ਦੇ ਨਾਲ। ਨਿਰੀ ਚਾਹ ਪੀਣੀ ਮੈਂ?
ਬਿਸਕੁਟ ਬਿਸਕੁਟ ਨਿਆਣਿਆਂ ਵਾਸਤੇ ਹੁੰਦੇ ਕਿ ਬਿਸਕੁਟ? ਤੂੰ ਨਿਆਣੀ ਹੈ ਨਿੱਕੀ ਜੀ?
ਲੈ ਦੱਸ, ਨਿਆਣਿਆਂ ਨੂੰ ਕੀ, ਨਿ- ਬੁੱਢਾ ਵੀ ਨਿਆਣਾ ਹੁੰਦਾ।
ਬੁੱਢਾ ਵੀ ਨਿਆਣਾ ਹੁੰਦਾ ਵਾ ਤੇ ਕੀ ਹੋ ਗਿਆ? ਅੱਧੀ ਰਾਤ ਉਹ ਕਹਿਣ ਦੀ ਚਾਹ ਨੂੰ ਹੋ ਗਈ ਆ ਤੇ।
ਲਿਆ ਲੈ ਬਿਸਕੁਟ ਲਿਆ ਚਾਰ, ਮੈਂ ਨੀ ਨਿਰੀ ਚਾਹ ਪੀਣੀ ਸੁੱਕੀ।
ਤੇ ਸੁੱਕੀ ਚਾਹ ਨੂੰ ਕੀ ਆ? ਬਿਸਕੁਟ ਖਤਮ ਹੋਏ ਆ? ਸੌਦਾ ਲਿਆਉਣ ਵਾਲਾ, ਸੌਦਾ ਨਹੀਂ ਕੋਈ ਵੀ ਹੈਗਾ ਵਾ। ਆਹੋ।
ਸੌਦੇ ਦਾ ਤੈਨੂੰ ਪਤਾ ਸੌਦਾ ਹੈ ਨਹੀਂ ਆ ਤੇ ਪੈਸੇ ਲੈਣ ਨੂੰ ਤੇ ਬੜੀ ਛੇਤੀ ਭੱਜ ਭੱਜ ਆਉਣੀ। ਪੈਨਸ਼ਨ ਲੈ ਆਓ ਮਾਤਾ ਕੋ ਪੈਨਸ਼ਨ, ਬਿਸਕੁਟ ਨਹੀਂ ਲਿਆ ਕੇ ਰੱਖੇ ਜਾਂਦੇ?
ਬਿਸਕੁਟ ਲਿਆ ਦਾਂਗੇ ਬਿਸਕੁਟ ਤੈਨੂੰ, ਕਿਤੇ ਨੀ ਤੂੰ ਨਗਲੇ ਦਾ ਕਿਤੇ ਖੁਰ ਚੱਲੀ ਭੁੱਖ ਦੇ ਨਾਲ। ਤੇ ਨਾਲੇ ਜੇ ਕੋਈ ਸਬਜ਼ੀ ਸੁਬਜੀ ਪਈ ਹੁੰਦੀ ਤੇ ਲੈ ਕੇ ਫੜ ਕੇ ਤੇ ਕੱਟ ਦਿਆ ਕਰ। ਲਾਗੇ ਬੈਠੀ ਕਿ ਇੱਥੇ ਵਿਹਲੀ ਬੈਠੀ ਰਹਿੰਦੀ ਸਾਰਾ ਦਿਨ।
ਕਿਉਂ ਕੀ ਕਿਉਂ ਮੈਂ ਠੇਕਾ ਲਿਆ ਤੇਰੀ ਸਬਜ਼ੀ ਦਾ? ਟਾਈਮ ਨਾਲ ਚਾਹ ਦਿਆ ਕਰ ਤੇ ਸਬਜ਼ੀ ਵੀ ਕਟਾ ਲਿਆ ਕਰ। ਪਹਿਲਾਂ ਤੇ ਜਿਉਂ ਫਿਰਨ ਜਾਂਦੀ, ਜਿਉਂ ਫਿਰਨ ਜਾਂਦੀ, ਨਾ ਟਾਈਮ ਨਾਲ ਘਰ ਆਉਂਦੀ। ਹੁਣ ਅੱਧੀ ਰਾਤ ਨੂੰ ਆਉਂਦੀ, ਹੁਣ ਸਬਜ਼ੀ ਕੱਟ ਕੇ ਰੱਖੋ ਤੇਰੇ ਮੈਂ ਰੋਟੀਆਂ ਨਾ ਪਕਾ ਕੇ ਰੱਖਾਂ ਨਾਲ।
ਆ ਮੈਂ ਨਹੀਂ ਤੇ ਮੈਂ ਫੇਰ ਫਿਰਨ ਜਾਂਦੀ ਤੇ ਕੀ ਹੋ ਗਿਆ? ਤੇ ਜਾਣਾ ਨੀ ਕਿਸੇ ਸਹੇਲੀ ਭੈਣ ਕੋ? ਕਿਸੇ ਸੌ ਤਰ੍ਹਾਂ ਦਾ ਕੰਮ ਹੁੰਦਾ, ਕਿਤੇ ਦੁੱਖ ਕਿਤੇ ਸੁੱਖ ਹੈ। ਇੱਥੇ ਘਰੇ ਸਾਰੀ ਦਿਨ ਮੈਂ ਬੱਝੀ ਰਵਾਂ। ਹੂੰ
ਨਹੀਂ ਤੇ ਜਿਹੜੀ ਘਰ ਬੈਠੀ ਉਹਦੇ ਚਾਹ ਪਾਣੀ ਦਾ ਪਤਾ ਨਹੀਂ।
ਚਾਹ ਪਾਣੀ ਦਾ ਕੀ ਪਤਾ ਵਾ? ਚਾਹ ਪਾਣੀ ਪੀ- ਦਿੱਤੀ ਨਾ ਬਣਾ ਕੇ ਤੈਨੂੰ ਚਾਹ? ਆਹੋ, ਤੇ ਵੇਲੇ ਕੁ ਵੇਲੇ ਮਿਲਣ ਹੀ ਦਿਆ ਵਾ ਨਾ।
ਨਾ ਵੇਲੇ ਕੁ ਵੇਲੇ ਮਿਲਣੀ ਦੱਸ ਦੱਸ।
ਬਹੁਤਾ ਰੌਲਾ ਪਾਉਂਦੀ ਆ।
ਹਾਂ, ਹੁਣ ਵੇਲਿਆਂ ਕੁ ਵੇਲੇ ਤੇ ਹੋ ਗਏ ਆਪਾਂ।
ਚੁੱਪ ਚਾਪ ਪੀ ਲਿਆ ਕਰ। ਆਹੋ, ਵੇਲੇ ਕੁ ਵੇਲੇ ਮਿਲਣ ਦੀ ਖਾ ਲਿਆ ਕਰ ਚੁੱਪ ਕਰਕੇ। ਬਹੁਤੀ ਟਾਈਮ ਨਾਲ ਬੜੀ ਮੈਂ ਨੀ ਤੂੰ ਡਿਊਟੀ ਜਾਣਾ, ਟਾਈਮ ਨਾਲ ਖਾ ਪੀ ਕੇ ਖੰਡ ਕਰਦੀ ਜੀ।
ਹੱਦ ਹੋਈ ਆ ਨੀ, ਕਿੰਨਾ ਬੋਲਦੀ ਆ ਨੀ, ਕਿੰਨਾ ਬੋਲਦੀ ਆ ਨੀ ਫਿਰ ਤੋਂ ਜੀ।
ਤਾਂ ਖਾਣਾ ਨਾਲੇ ਚਾਹ ਦੇਂਦੀ ਨਾਲੇ ਬੁੜ ਬੁੜ ਕਰਦੀ ਸਗੋਂ।
ਆਪ ਫਿਰ ਫੁਰ ਕੇ ਆ ਗਈ ਆ, ਚਾਹ ਪੀ ਆਈ ਲੋਕਾਂ ਦੇ ਘਰੋਂ ਤੇ ਮੈਨੂੰ ਸੱਤ ਵਜੇ ਲਿਆ ਕੇ ਦੇ ਦਿੱਤੀ ਚਾਹ, ਡੱਫ ਲਾ ਹੁਣ।
ਪਰ ਕਿੰਨੇ ਦਿਨ ਹੋ ਗਏ ਭੂਆ ਨਹੀਂ ਆਈ। ਭੂਆ ਆਉਂਦੀ ਤੇ ਕੁਛ ਖਾਣ ਨੂੰ ਮਿਲਦਾ। ਚੱਲ ਬੇਬੇ ਨੂੰ ਬੋਲ ਕੇ ਭੂਆ ਨੂੰ ਫੋਨ ਕਰਾ ਕੇ ਬੋਲਦੇ ਆ ਕਿ ਆ ਜਾ। ਚੱਲ ਚੱਲ। ਬੋਲ ਫੜ। ਦਾਦੀ, ਦਾਦੀ, ਕਿੰਨੇ ਦਿਨ ਹੋ ਗਏ ਭੂਆ ਨਹੀਂ ਆਈ, ਭੂਆ ਨੂੰ ਫੋਨ ਕਰੋ ਹਾਂ।
ਹਾਂਜੀ, ਬੋਲੋ ਜੀ। ਫੋਨ ਕਰਾਂ? ਫੋਨ ਮੇਰੇ ਕੋਲ ਤੇ ਹੈ ਨਹੀਂ, ਲਿਆ ਆਪਣੀ ਮਾਂ ਦਾ।
ਮੰਮੀ ਨੇ ਕਿੱਥੇ ਦੇਣਾ ਫੋਨ?
ਉਹ ਜਦੋਂ ਉਰੇ ਪਰੇ ਹੋਊ ਲਿਆਵੀਂ ਤਾਂ ਨਾ ਗੱਲ ਕਰੂੰਗੀ ਤੇ ਮੈਂ ਉਹਨੂੰ ਕਿਤਨਾ ਸੱਦੂੰਗੀ, ਫੋਨ ਹੋਊ ਤੇ ਗੱਲ ਕਰੂੰ। ਠੀਕ ਆ, ਇੱਧਰ ਉੱਧਰ ਹੋਊਗੀ ਨਾ ਲੈ ਕੇ ਆਵੀਂ ਫਿਰ।
ਆਹੋ।
ਠੀਕ ਆ।
ਹਾਂਜੀ।
ਇਹ ਸੱਦਣ ਨੇ ਕਿਉਂ ਸੱਦਣਾ ਕਿਉਂ ਭੂਆ ਨੂੰ ਬਾਈ ਦੇ?
ਉਹ ਪੁੱਛਦਾ ਖਾਣ ਨੂੰ ਲੈ ਕੇ ਆਂਦੀ।
ਆਉਣ ਦੀ ਗੱਲ ਆ? ਚੱਲ ਚੱਲ, ਫੋਨ ਲਿਆਵੀਂ, ਕਰ ਲੂੰ ਗੱਲ।
ਹਾਂਜੀ।
ਬੇਬੇ, ਆ ਲਓ ਫੋਨ।
ਲੈ ਜੀ। ਹੈਲੋ ਗੁਰਜੀਤ, ਆ ਜਾ ਦੋ ਚਾਰ ਦਿਨ, ਨਿਆਣੇ ਤੈਨੂੰ ਯਾਦ ਕਰਨ ਦੇ, ਨਾਲੇ ਰੱਖੜੀਆਂ ਆਈਆਂ, ਆ ਜਾ, ਰਹਿ ਜਾ ਹਫ਼ਤਾ ਕੁ। ਆ ਬੱਚੇ ਯਾਦ ਕਰਨ ਦੇ, ਭੂਆ ਨਹੀਂ ਆਈ, ਭੂਆ ਨਹੀਂ ਆਈ। ਆ ਜਾ ਦੋ ਚਾਰ ਦਿਨ। ਕਦੋਂ ਆਏਂਗੀ? ਚੱਲ ਠੀਕ ਆ, ਆ ਜੀ ਫਿਰ, ਠੀਕ ਆ। ਆਉਣ ਤੋਂ ਪਹਿਲਾਂ ਦੱਸ ਦੀ, ਨਿਆਣੇ ਚੇਤੇ ਕਰਨ ਡਏ।
ਮੇਰਾ ਫੋਨ ਨਹੀਂ ਮਿਲਣ ਦਿਆ, ਪਤਾ ਨਹੀਂ ਕਿੱਥੇ ਆ।
ਆ ਤੇ ਨੀ ਤੇਰਾ ਫੋਨ।
ਇਹ ਕੀ ਕਰਦਾ ਫਿਰਦਾ ਇੱਥੇ ਫੋਨ?
ਤੇ ਕਿਉਂ ਤੈਨੂੰ ਕਰਦਾ ਫਿਰਦਾ ਸੀ? ਨੀ ਫੋਨ ਕਿਤੇ ਕਰ ਸਕਦੇ? ਭੂਆ ਨੂੰ ਕੀਤਾ ਹੀ ਸੱਦਿਆ ਉਹਨੂੰ, ਨਿਆਣੇ ਚੇਤੇ ਕਰਨ ਡਏ।
ਕਿਉਂ, ਭੂਆ ਨੇ ਕੀ ਕਰਨਾ ਵਾ?
ਤੇ ਕਿਉਂ, ਕੀ ਗੱਲ? ਭੂਆ, ਬੱਚੇ ਚੇਤੇ ਕਰਨ ਦੇ, ਭੂਆ ਨੀ ਸਕਦੇ?
ਇਹ ਤੇ ਵਿਹਲੇ ਹੈਗੇ ਆ, ਹਰਾਮੀ ਜੇ ਨਹੀਂ ਤੇ ਹੱਸਣ ਦਾ ਹੁਣ।
ਹਾਂ ਤੇ ਫਿਰ ਹਾਂ
ਹਾਂ, ਉਹ ਵਿਹਲੇ ਹੈਗੇ ਆ, ਇਹਨਾਂ ਨੇ ਭੂਆ ਨੇ ਕੀ ਕਰਨਾ ਹੁਣੇ ਆ ਕੇ ਵੇ?
ਤੇ ਮਤਲਬ ਭੂਆ ਆ ਨੀ ਸਕਦੀ ਆਪਣੇ ਘਰ? ਸੁਣ ਲੈ ਮਾਂ ਦੀਆਂ ਗੱਲਾਂ।
ਵਿਹਲੜ ਜੇ ਨਹੀਂ ਤੇ ਗਰਮੀ ਦੁਨੀਆ ਭਰਦੀ ਆ, ਕਿੰਨੇ ਰੋਟੀਆਂ ਪਕਾਉਣੀਆਂ?
ਇਹਨਾਂ ਤੇ ਕਿਤੇ ਇੱਕ ਅੱਖੀ ਨੀ ਪਾਉਂਦੀ ਕਿ ਆ ਨਾ ਜਾਵੇ, ਇੱਥੇ ਰੋਟੀਆਂ ਪਕਾਉਣੀਆਂ ਪੈਣਗੀਆਂ।
ਆਹ ਤੇ ਆਪਣੀਆਂ ਮਾਂ ਪੱਕਣ ਦੀਆਂ, ਅਸੀਂ ਕੀ ਕਰੀਏ? ਤੂੰ ਇਹ ਨਾ ਛਿੱਤਰ ਖਾ ਲੋਗੇ ਮੇਰੇ ਕੋਲ ਜਿਆਦਾ ਭੂਆ ਦੇ ਜ਼ਿਆਦਾ ਭੂਆ ਕੋ ਆਵੇ, ਭੂਆ ਆਵੇ। ਆਹੋ।
ਚੀਜ਼ੀ ਨਹੀਂ ਖਾਣੀ ਅਸੀਂ।
ਚੀ ਚੀਜੀ ਮੈਂ ਨੀ, ਭੂਆ ਨੇ ਬੜੇ ਲਿਫਾਫੇ ਭਰ ਭਰ ਕੇ ਤੇਰੇ ਲਿਆਉਣੇ ਆ ਨਾ। ਆਹੋ, ਚੀਜੀ ਨੀ ਖਾਣੀ, ਸਾਰਾ ਦਿਨ ਤੂੰ ਖਾਂਦੇ ਰੱਜਦੀ।
ਲਿਆਉਂਦੀ ਆ ਤਾਂ ਨਾ ਯਾਦ ਕਰਦੇ ਆ, ਕਿਉਂ ਪਤਾ ਹਨਾ?
ਲਿਆਉਂਦੀ ਤੇ ਕੋਈ ਸਾਨ ਨਹੀਂ ਕਰਦੀ, ਭਤੀਜੇ ਭਤੀਜੀਆਂ ਸਾਰੇ ਲਿਆਉਂਦੇ ਆ, ਅਸੀਂ ਵੀ ਵਾਧੂ ਲੈ ਲੈ ਕੇ ਜਾਂਦੇ ਆ।
ਕਰਦੇ ਹੀ ਤੇਰੇ।
ਹਾਂ, ਤੂੰ ਖੜੇ ਤੁਸੀਂ ਹੁਣ ਫੋਨ, ਮੈਂ ਤੁਹਾਨੂੰ ਦੱਸੂ ਪਤਾ ਸਾਰਿਆਂ।